ਸੱਚ ਸੁਣਿਆ ਨਹੀਂ ਜਾਂਦਾ। ਸੱਚ ਜਿਨ੍ਹਾਂ ਦਾ ਜ਼ਮੀਰ ਜਿਉਂਦਾ ਹੋਊਗਾ ਉਹੀਂ ਬਗ਼ਾਵਤ ਕਰਨਗੇ, ਜਿਨ੍ਹਾਂ ਦਾ ਜ਼ਮੀਰ ਮਰਿਆ ਹੋਇਆ ਘਰ ਹੀ ਬੈਠੇ ਨੇ।
ਅਸੀਂ ਆਵਾਜ਼ ਚੱਕੀ ਤਾਂ ਸਾਨੂੰ ਕੁਚਲਣ, ਸਾਡੇ ਤੇ ਪਰਚੇ ਹੋਏ। ਮੈਨੂੰ ਆਮ ਆਦਮੀ ਪਾਰਟੀ, ਕਦੇ ਕਾਂਗਰਸ ਪਾਰਟੀ, ਕਦੇ ਅਕਾਲੀ ਦਲ ਪਾਰਟੀ, ਸਾਰੇ ਕਿਧਰੇ ਲੁੜਕਦੀ ਰਹੀ ਮੈਂ। ਸਾਡੀ ਇਹ ਕੋਸ਼ਿਸ਼ ਹੈ ਕਿ ਬਾਰਾਂ ਦਿਨ ਹੋਏ ਹੈ, ਉਹਨਾਂ ਨੂੰ ਚਾਹੀਦਾ ਕਿ ਬਾਰਾਂ ਘੰਟੇ ਵੀ ਨਾ ਲੱਗਣ ਤੇ ਉਹਨਾਂ ਨੂੰ ਇੱਥੇ ਲੈ ਕੇ ਆਇਆ ਜਾਏ।
ਕਿਵੇਂ ਲੱਗਦਾ ਤੁਹਾਨੂੰ, ਕੀ ਹੋਵੇਗਾ, ਕੀ ਆਉਣ ਲੈ ਕੇ ਆਉਣਗੇ ਪੰਜਾਬ ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਨੂੰ?
ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਇਸਤਰੀ ਵਿੰਗ ਦੀ ਪ੍ਰਧਾਨ ਹਾਂ, ਪੰਜਾਬ ਪ੍ਰਧਾਨ ਹਾਂ, ਤੇ ਲੱਗਦਾ ਨਹੀਂ ਸਾਡੀ ਪੂਰੀ ਸ- ਜੋ ਤਾਕਤ ਹੈ ਅਸੀਂ ਲਗਾ ਦੇਵਾਂਗੇ। ਜਿੰਨੀਆਂ ਬੀਬੀਆਂ ਹੈ, ਮੈਂ ਸਾਰੀਆਂ, ਜਿੱਥੇ ਤੱਕ ਮੇਰੀ ਆਵਾਜ਼ ਜਾ ਰਹੀ ਹੈ, ਜਿੱਥੇ ਤੱਕ ਮੈਨੂੰ ਕੋਈ ਦੇਖ ਰਿਹਾ, ਮੈਂ ਇਹੀ ਕਹਿਣਾ ਚਾਹਾਂਗੀ ਕਿ ਇੱਕ ਸਾਡੀ ਮਾਤਾ ਗੁਜਰੀ ਜੀ ਸੀ, ਉਹਨਾਂ ਨੇ ਆਪਣੇ ਬੱਚੇ ਸ਼ਹੀਦ ਕਰਾਏ, ਸਾਰਾ ਪਰਿਵਾਰ ਵਾਰਤਾ। ਇੱਕ ਭਾਈ ਅੰਮ੍ਰਿਤਪਾਲ ਸਿੰਘ ਜੋ ਅੰਮ੍ਰਿਤ ਦਾ ਸੰਚਾਰ ਕਰ ਰਹੇ ਸੀ, ਉਹਨਾਂ ਨੇ ਕੁਝ ਬੁਰਾ ਨਹੀਂ ਕੀਤਾ ਸੀ, ਉਹ ਜਵਾਨੀ ਨੂੰ ਬਚਾ ਰਹੇ ਸੀ, ਪੰਜਾਬ ਨੂੰ ਬਚਾ ਰਹੇ ਸੀ। ਪਤਾ ਨਹੀਂ ਸਰਕਾਰਾਂ ਨੂੰ ਕੀ ਡਰ ਪੈ ਗਿਆ ਜੋ ਉਹਨਾਂ ਨੂੰ ਚੱਕ ਕੇ ਡਿਬਰੂਗੜ੍ਹ ਜਿਹੜੀ ਜੇਲ੍ਹ ਵਿੱਚ ਭੇਜਤਾ ਹੈ। ਸਾਡੀ ਸਰਕਾਰ ਅੱਗੇ ਹੱਥ ਜੋੜ ਕੇ ਰਿਕੁਐਸਟ ਹੈ, ਮੈਂ ਕਹਿੰਦੀ ਹਾਂ ਸਰਕਾਰਾਂ ਨੂੰ ਸ਼ਰਮ ਚਾਹੀਦੀ ਹੈ। ਇੱਕ ਮਾਂ ਜਿਹੜਾ ਇੱਥੇ ਲੋਕ ਆਪਣੀ ਮੰਨਤਾਂ ਮੰਗਣ ਆਉਂਦੇ ਹੈ, ਇੱਥੇ ਐਮ ਐਲ ਏ ਐਮ ਪੀ ਬਣ ਕੇ ਤੇ ਪਤਾ ਨਹੀਂ ਮੰਤਰੀ ਮਿਨਿਸਟਰ ਬਣ ਕੇ ਮੱਥਾ ਟੇਕਣ ਆਉਂਦੇ, ਇੱਕ ਮਾਂ ਇੱਥੇ ਬੈਠ ਕੇ ਜਿਹਦਾ ਬੱਚਾ ਅੰਮ੍ਰਿਤ ਸੰਚਾਰ ਕਰ ਰਿਹਾ ਸੀ, ਕੌਮ ਨੂੰ ਬਚਾ ਰਿਹਾ ਸੀ, ਪੰਜਾਬ ਨੂੰ ਬਚਾ ਰਿਹਾ ਸੀ, ਉਹਨੂੰ ਚੱਕ ਕੇ ਜੇਲ੍ਹ ਵਿੱਚ ਸੁੱਟਤਾ। ਮੈਂ ਕਹਿੰਦੀ ਹਾਂ ਪੰਜਾਬ ਸਰਕਾਰ ਲਈ ਬਹੁਤ ਸ਼ਰਮ ਦੀ ਗੱਲ ਹੈ। ਉਹਨਾਂ ਨੂੰ ਸਾਡੀ ਇਹ ਕੋਸ਼ਿਸ਼ ਹੈ ਕਿ ਬਾਰਾਂ ਦਿਨ ਹੋਏ ਹੈ, ਉਹਨਾਂ ਨੂੰ ਚਾਹੀਦਾ ਕਿ ਬਾਰਾਂ ਘੰਟੇ ਵੀ ਨਾ ਲੱਗਣ ਤੇ ਉਹਨਾਂ ਨੂੰ ਇੱਥੇ ਲੈ ਕੇ ਆਇਆ ਜਾਏ ਤੇ ਉਹਨਾਂ ਨੂੰ ਰਿਹਾ ਕੀਤਾ ਜਾਏ।
ਭੈਣ, ਤੁਹਾਡੇ ਵੱਲੋਂ ਮਾਤਾ ਗੁਜਰੀ ਦੀ ਜਿਹੜੀ ਉਦਾਹਰਨ ਦਿੱਤੀ ਗਈ ਹੈ, ਤਾਂ ਆਪਾਂ ਗੱਲ ਕਰੀਏ, ਤੁਸੀਂ ਇੱਥੇ ਪਹੁੰਚੇ ਹੋ ਤਾਂ ਮਾ- ਮਾਈ ਭਾਗੋ ਦੀਆਂ ਵਾਰਸਾਂ ਜਿਹੜੀਆਂ ਔਰਤਾਂ ਮੰਨੀਆਂ ਜਾਂਦੀਆਂ ਨੇ ਤੇ ਮਾਈ ਭਾਗੋ ਨੇ ਵੱਧ ਚੜ੍ਹ ਕੇ ਲੜਾਈ ਲੜੀ ਸੀ, ਤਾਂ ਇੱਥੇ ਜਿਹੜੀ ਔਰਤਾਂ ਦੀ ਗਿਣਤੀ ਹੈ, ਤੁਹਾਨੂੰ ਲੱਗਦਾ ਕਿ ਘੱਟ ਸ਼ਮੂਲੀਅਤ ਹੈ ਕਿ ਔਰਤਾਂ ਨੂੰ ਆਉਣਾ ਚਾਹੀਦਾ ਅੱਗੇ?
ਮੈਂ ਔਰਤਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਇੱਕ ਮਾਂ ਜੋ ਇੱਥੇ ਬੈਠੀ ਹੈ ਉਹ ਘੱਟ ਗਿਣਤੀਆਂ ਵਿੱਚ ਨਾ ਆਏ, ਕਿਉਂਕਿ ਅੱਜ ਉਹਨਾਂ ਦੇ ਨਾਲ ਹੋਇਆ, ਕੱਲ੍ਹ ਸਾਡੇ ਬੱਚਿਆਂ ਨਾਲ ਵੀ ਹੋ ਸਕਦਾ, ਸਾਡੇ ਨਾਲ ਵੀ ਹੋ ਸਕਦਾ ਹੈ। ਸਰਕਾਰਾਂ ਦਾ ਤੇ ਕੰਮ ਹੀ ਹੈ, ਜਿਹੜਾ ਉੱਠਦਾ ਜਾਂ ਕੋਈ ਚੰਗਾ ਕੰਮ ਕਰਦਾ ਉਹਨੂੰ ਦਬਾ ਦਿਓ, ਖਤਮ ਕਰ ਦਿਓ। ਮੈਂ ਆਪ ਯੂਪੀ ਚੌਰਾਸੀ ਦੇ ਦੰਗਿਆਂ ਦੰਗੀ ਪੀੜਤ ਹਾਂ। ਦੰਗਿਆਂ ਕਰਕੇ ਮੇਰੀ ਪੜ੍ਹਾਈ ਨਹੀਂ ਹੋਈ, ਪੜ੍ਹਾਈ ਨਹੀਂ ਹੋਣ ਕਰਕੇ ਸਾਨੂੰ ਯੂਪੀ ਚੜ੍ਹਨਾ ਪਿਆ। ਬਹੁਤ ਛੋਟੀ ਜਿਹੀ ਉਮਰ ਵਿੱਚ ਮੇਰਾ ਵਿਆਹ ਹੋ ਗਿਆ, ਜਿਹਦੇ ਕਰਕੇ ਮੈਨੂੰ ਕੁਝ ਵੀ ਨਹੀਂ ਮਿਲਿਆ। ਪੰਜਾਬ ਆ ਕੇ ਵੀ ਯੂਪੀ ਤੋਂ ਅਸੀਂ ਧੱਕੇ ਖਾਂਦੇ ਆਏ। ਪੰਜਾਬ ਵਿੱਚ ਵੀ ਆ ਕੇ ਸਾਡੇ ਤੇ ਪਰਚੇ ਹੋਏ, ਸਾਡੀਆਂ ਜ਼ਮੀਨਾਂ ਖੋਹੀਆਂ ਗਈਆਂ, ਸਾਡੇ ਕਾਰੋਬਾਰ ਬੰਦ ਕਰਾਏ ਗਏ, ਜਿਨ੍ਹਾਂ ਕਰਕੇ ਅਗਰ ਮੈਂ ਆਵਾਜ਼ ਚੱਕੀ, ਕਿਉਂਕਿ ਸਾਡੇ ਖੂਨ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਬੋਲਦਾ ਹੈ, ਅਸੀਂ ਉਹਨਾਂ ਦੇ ਬੱਚੇ ਹਾਂ। ਅਸੀਂ ਆਵਾਜ਼ ਚੱਕੀ ਤਾਂ ਸਾਨੂੰ ਕੁਚਲਣ, ਸਾਡੇ ਤੇ ਪਰਚੇ ਹੋਏ। ਮੈਨੂੰ ਆਮ ਆਦਮੀ ਪਾਰਟੀ, ਕਦੇ ਕਾਂਗਰਸ ਪਾਰਟੀ, ਕਦੇ ਅਕਾਲੀ ਦਲ ਪਾਰਟੀ, ਸਾਰੇ ਕਿਧਰੇ ਲੁੜਕਦੀ ਰਹੀ ਮੈਂ। ਹਾਰ ਕੇ ਮੈਨੂੰ ਆਪਣਾ ਪਰਿਵਾਰ ਮਿਲਿਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ, ਜਿੱਥੇ ਮੈਂ ਆਈ ਹਾਂ, ਜਿੱਥੇ ਮੈਨੂੰ ਆ ਕੇ ਸੁੱਖ ਦਾ ਸਾਹ ਮਿਲਿਆ, ਜਿੱਥੇ ਮੈਨੂੰ ਲੱਗਦਾ ਕਿ ਮੈਂ ਅਗਰ ਇਹ ਮਾਤਾ ਜੀ ਜੋ ਬੈਠੇ ਇਹਨਾਂ ਲਈ ਕੁਝ ਕਰ ਸਕਦੀ ਹਾਂ ਤਾਂ ਮੈਂ ਤਨ ਮਨ ਜਾਨ ਨਾਲ ਆਪਣੇ ਅਸੀਂ ਇਹਨਾਂ ਦੇ ਨਾਲ ਖੜੇ ਹਾਂ ਔਰ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਭਰਾ ਨੂੰ ਬਾਹਰ ਲੈ ਕੇ ਆਈਏ।
ਭੈਣ, ਤੁਸੀਂ ਕਿਹਾ ਕਿ ਸਾਨੂੰ ਇਨਸਾਫ ਨਹੀਂ ਮਿਲਿਆ, ਅਕਾਲੀ ਦਲ ਦੀ ਸਰਕਾਰ ਵੇਲੇ ਨਹੀਂ ਮਿਲਿਆ, ਕਾਂਗਰਸ ਦੀ ਸਰਕਾਰ ਵੇਲੇ ਨਹੀਂ ਮਿਲਿਆ, ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਵੀ ਨਹੀਂ ਮਿਲਿਆ, ਪਰ ਸਰਕਾਰ ਹੈ ਜਿਹੜੀ ਉਹ ਤਾਂ ਫਲੈਕਸ ਬੋਰਡ ਲਗਾ ਰਹੀ ਹੈ, ਇਸ਼ਤਿਹਾਰਬਾਜ਼ੀਆਂ ਕਰ ਰਹੀ ਹੈ ਇਮਾਨਦਾਰੀ ਦੇ ਕਿ ਸਾਡੀ ਕੱਟੜ ਇਮਾਨਦਾਰ ਸਰਕਾਰ ਆ, ਕਿਉਂ ਨਹੀਂ ਇਨਸਾਫ ਮਿਲ ਰਿਹਾ ਤੁਹਾਨੂੰ?
ਕੋਈ ਇਮਾਨਦਾਰੀ ਅਹ, ਸਰਕਾਰ ਹੈ ਨਹੀਂ। ਪੈਸੇ ਦਿਓ, ਕੰਮ ਕਰਵਾਓ। ਜੇ ਤੁਸੀਂ ਰਿਸ਼ਵਤ ਦਿੰਦੇ ਹੋ ਤਾਂ ਕੰਮ ਕਰਾ ਲਓ। ਜਦ ਅਸੀਂ ਕੁਝ ਗੁਨਾਹ ਹੀ ਨਹੀਂ ਕੀਤਾ ਤਾਂ ਅਸੀਂ ਕੀ ਕਰੀਏ? ਅਸੀਂ ਲੜਾਈ ਲੜਾਂਗੇ। ਮੈਂ ਜ਼ਮਾਨਤਾਂ ਕਰਾਈ ਹੈ, ਮੈਂ ਲੜਾਈ ਲੜਾਂਗੀ, ਦੂਰ ਤੱਕ ਲੜਾਂਗੀ। ਅਗਰ ਕੁਝ ਨਹੀਂ ਵੀ ਹੋਏਗਾ ਤੇ ਫਿਰ ਇਹ ਸਰਕਾਰਾਂ ਦੇ ਖਿਲਾਫ ਇੱਕ ਦਿਨ ਧਰਨੇ ਤੇ ਮੈਂ ਵੀ ਬੈਠਾਂਗੀ ਔਰ ਜੋ ਝੂਠੇ ਪਰਚੇ ਜਿਨ੍ਹਾਂ ਤੇ ਵੀ ਸਾਡੇ ਸਾਥੀਆਂ ਤੇ ਜਾਂ ਸ਼ਹੀਦਾਂ ਤੇ ਪਰਿਵਾਰਾਂ ਤੇ ਜਿਨ੍ਹਾਂ ਤੇ ਵੀ ਹੋਏ ਹੈ, ਇਹ ਸਭ ਖਤਮ ਕਰਾਵਾਂਗੇ। ਮੇਰੀ ਲੜਾਈ ਜਾਰੀ ਰਹੇਗੀ।
ਭੈਣ, ਤੁਹਾਡੇ ਵੱਲੋਂ ਕਿਹਾ ਗਿਆ ਕਿ ਮੈਂ ਵੀ ਧਰਨੇ ਤੇ ਬੈਠਾਂਗੀ। ਲੋਕ ਪਹਿਲਾਂ ਸਰਕਾਰਾਂ ਬਣਾਉਂਦੇ ਆ, ਫਿਰ ਧਰਨਿਆਂ ਤੇ ਬੈਠਦੇ ਆ, ਫਿਰ ਕੀ ਲੋੜ ਆ ਸਰਕਾਰਾਂ ਬਣਾਉਣ ਦੀ ਜੇਕਰ ਆਪਾਂ ਧਰਨੇ ਲਾ ਕੇ ਹੀ ਇਨਸਾਫ ਲੈਣਾ?
ਜਦੋਂ ਸਰਕਾਰਾਂ ਬਣਦੀਆਂ ਤਾਂ ਸੁਪਨੇ ਦਿਖਾਉਂਦੀਆਂ ਬਹੁਤ ਜ਼ਿਆਦਾ। ਉਦੋਂ ਇਹੀ ਲੱਗਦਾ, ਜਦੋਂ ਆਮ ਆਦਮੀ ਪਾਰਟੀ ਆਈ ਸੀ ਤਾਂ ਆਮ ਆਦਮੀ ਦੀ ਸਰਕਾਰ ਸੀ। ਉਦੋਂ ਇਹ ਨਹੀਂ ਪਤਾ ਸੀ ਆਮ ਆ ਕੇ ਉਹ ਇੰਨੀ ਖਾਸ ਹੋ ਜਾਏਗੀ ਕਿ ਜਿਹਨੂੰ ਮਰਜ਼ੀ ਚੱਕ ਕੇ ਜੇਲ੍ਹ ਹੀ ਸੁੱਟ ਦੇਗੀ। ਸਾਨੂੰ ਆਮ ਆਦਮੀ ਪਾਰਟੀ ਤੋਂ ਕੀ ਮਿਲਿਆ? ਭਗਵੰਤ ਮਾਨ ਜੋ ਪੰਜਾਬ ਦਾ ਬੱਚਾ ਹੈ, ਉਹਨੇ ਕੀ ਦਿੱਤਾ ਪੰਜਾਬੀਅਤ ਨੂੰ, ਪੰਜਾਬ ਨੂੰ ਕੀ ਦਿੱਤਾ? ਇਸ ਕਰਕੇ ਅਗਰ ਸਰਕਾਰ ਬਣਾਈ ਹੈ ਤੇ ਸਾਰੀ ਆਸ ਹੁੰਦੀ ਹੈ, ਇੱਕ ਪਰਿਵਾਰ ਨੂੰ ਆਸ ਹੁੰਦੀ ਹੈ ਕਿ ਉਹਦਾ ਘਰ ਦਾ ਬੱਚਾ ਅਗਰ ਬਾਹਰ ਨਿਕਲੇ ਜਾਂ ਕੋਈ ਮੈਂਬਰ ਬਾਹਰ ਨਿਕਲੇ ਤਾਂ ਘਰ ਨੂੰ ਉਤਾਰੇਗਾ। ਸਾਡਾ ਘਰ ਰੋੜਤਾ ਭਗਵੰਤ ਮਾਨ ਨੇ।
ਜੀ ਭੈਣ, ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਖਾਸ ਹੋ ਗਈ, ਤੁਸੀਂ ਔਨ ਰਿਕਾਰਡ ਕੈਮਰੇ ਤੇ ਬੋਲ ਰਹੇ ਹੋ, ਤੁਸੀਂ ਦੱਸ ਸਕਦੇ ਹੋ ਕਿ ਕਿਵੇਂ ਖਾਸ ਹੋ ਗਈ? ਉਹ ਤਾਂ ਕਹਿੰਦੇ ਅਸੀਂ ਆਮ ਹੀ ਆ ਤੇ ਆਮ ਘਰਾਂ ਦੇ ਧੀਆਂ ਪੁੱਤ।
ਖਾਸ ਹੀ ਹੋ ਗਈ। ਕੀ ਕੀਤਾ ਸੀ ਭਾਈ ਅੰਮ੍ਰਿਤਪਾਲ ਜੀ ਨੇ? ਅੰਮ੍ਰਿਤ ਸੰਚਾਰ ਕੀਤਾ ਸੀ, ਉਹਨਾਂ ਨੂੰ ਚੱਕ ਕੇ ਡਿਬਰੂਗੜ੍ਹ ਜੇਲ੍ਹ ਹੀ ਭੇਜਤਾ। ਖਾਸ ਹੀ ਹੋ ਗਈ। ਜਿਹਦੇ ਤੇ ਮਰਜ਼ੀ ਅਤਿਆਚਾਰ ਕਰ ਦੋ, ਜਿਹਨੂੰ ਮਰਜ਼ੀ ਜੇਲ੍ਹਾਂ ਹੀ ਭੇਜ ਦੋ, ਉਹ ਖਾਸ ਹੀ ਹੋ ਗਈ। ਇਹ ਹਕੂਮਤ ਹੋ ਗਈ ਇੱਕ ਰਾਜੇ ਦੀ। ਅਸੀਂ ਤੇ ਇੱਕ ਗੁਲਾਮ ਸੀ ਤਾਂ ਗੁਲਾਮ ਹੈਗੇ ਆ।
ਹੂੰ, ਤਾਂ ਮਾਤਾ ਜੀ, ਤੁਸੀਂ ਵੀ ਆਏ ਹੋ, ਕਿਵੇਂ ਕੀ ਲੱਗਦਾ ਕਿ ਸਰਕਾਰ ਜਾਗੇਗੀ?
ਜਾਗਣਾ ਪਏਗਾ, ਜਾਗੇਗੀ ਸਰਕਾਰ, ਜਾਗੇਗੀ, ਕਿਉਂਕਿ ਸਾਡਾ ਅੰਮ੍ਰਿਤਪਾਲ ਬੱਚਾ, ਸਾਡਾ ਉਹ ਅੰਮ੍ਰਿਤਪਾਲ ਬੱਚਾ ਜਿਹੜਾ ਵਾ, ਉਹ ਦੇਸ਼ ਕੌਮ ਦਾ ਯੋਧਾ ਵਾ, ਸੂਰਮਾ ਵਾ, ਜਿਸ ਕਰਕੇ ਉਹ ਆਪਣੀ ਉਹ ਰਾਤ ਦਿਨ ਭੁੱਜ ਰਿਹਾ ਵਾ।
ਤੁਸੀਂ ਕਹਿੰਦੇ ਹੋ ਸੂਰਮਾ, ਉਹ ਤਾਂ ਕਹਿੰਦੇ ਗੱਲਾਂ ਹੀ ਤੱਤੀਆਂ ਕਰਦਾ ਸੀ, ਤਾਂ ਕਰਕੇ ਤਾਂ ਅੰਦਰ ਜੇਲ੍ਹ ਦੇ ਵਿੱਚ ਡੱਕ ਦਿੱਤਾ।
ਜਿਸ ਜਿਸ ਹਿਸਾਬ ਦਾ ਸੂਰਮਾ ਵਾ, ਉਹ ਸੂਰਮਾ ਕੋਈ ਜੰਮੂਗਾ ਨਹੀਂ ਮਾਂ। ਅੱਜ ਭੁੱਖ ਹੜਤਾਲ ਤੇ ਬੈਠੀ ਆ, ਉਹ ਸੂਰਮਾ ਆਪ ਤੇ ਬੈਠੀ ਆ। ਅਸੀਂ ਵੀ ਖੁਦ ਬੈਠੇ ਆ, ਅਸੀਂ ਵੀ ਉਹਦੇ ਵਾਸਤੇ ਬੈਠੇ ਆ।
ਹਨਾ, ਗੱਲਾਂ ਤੱਤੀਆਂ ਕਰਦਾ ਸੀ ਤਾਂ ਕਰਕੇ ਕਹਿੰਦੇ ਜੇਲ੍ਹ ਦੇ ਵਿੱਚ ਡੱਕ ਦਿੱਤਾ, ਕਹਿੰਦੇ ਨੌਜਵਾਨੀ ਨੂੰ ਵੱਧ ਚੜ ਕੇ ਅੱਗੇ ਲਿਆ ਰਿਹਾ ਸੀ।
ਸੱਚੀਆਂ ਗੱਲਾਂ ਸੁਣੀਆਂ ਨਹੀਂ ਨਾ ਗਈਆਂ, ਜਿਗਰਾ ਨਹੀਂ ਸੀਗਾ ਸੁਣਨ ਦਾ ਸੱਚੀਆਂ ਗੱਲਾਂ, ਇਸ ਕਰਕੇ ਅੰਦਰ ਚੱਕਤਾ। ਹੋ ਤੋਂ ਕਹਿੰਦੇ ਸੱਚਾਈ ਨੂੰ ਦਬਾਇਆ ਜਾ ਰਿਹਾ, ਅਸਲੀ ਸਾਹਮਣੇ ਆਉਣ ਤੋਂ ਪਹਿਲਾਂ ਹੀ ਰੋਕਤਾ। ਕੀ ਮਾੜਾ ਕੀਤਾ ਉਹਨਾਂ ਨੇ? ਪੰਜਾਬ ਦੀ ਜਨਰੇਸ਼ਨ ਨੂੰ ਬਚਾਇਆ ਹੀ ਆ। ਨਸ਼ੇ ਵਿੱਚ ਜਾ ਰਹੇ ਨੇ, ਨਸ਼ਾ ਵਿਕਣੋਂ ਬੰਦ ਹੋਣ ਹੋਣ ਵਾਲਾ ਸੀ ਉਹਨਾਂ ਦਾ, ਵੀ ਇਹ ਨਸ਼ੇ ਤੋਂ ਛੁਡਵਾਊਗਾ ਬੱਚਿਆਂ ਨੂੰ, ਸਹੀ ਰਸਤੇ ਪਾਊਗਾ, ਸਾਡਾ ਨਸ਼ਾ ਵੇਚਣਾ ਬੰਦ ਹੋ ਜਾਣਾ। ਸਭ ਤੋਂ ਜ਼ਿਆਦਾ ਪੰਜਾਬ 'ਚ ਨਸ਼ਾ ਕੌਣ ਲੈ ਕੇ ਆਏ ਨੇ? ਬਾਹਰਲੀ ਕੰਟਰੀ ਵਿੱਚ ਨਸ਼ਾ ਕਿਉਂ ਨਹੀਂ ਹੈਗਾ? ਇੰਡੀਆ 'ਚ ਕਿਉਂ ਆ, ਪੰਜਾਬ 'ਚ ਕਿਉਂ ਆ? ਕਿਉਂਕਿ ਨੇਤਾ ਹੀ ਆਹ ਕੁਛ ਕਰਦੇ ਨੇ। ਸਭ ਤੋਂ ਜ਼ਿਆਦਾ ਆਮਦਨ ਕਮਾਈ ਨੂੰ ਨਸ਼ੇ ਤੋਂ ਹੀ ਆ।
ਪੰਜਾਬ ਦੀ ਪੀੜ੍ਹੀ ਖਤਮ ਕਰਨ ਲੱਗੇ ਹੋਏ ਨੇ। ਐਮ ਐਲ ਏ ਭਗਵੰਤ ਮਾਨ ਸਾਹਿਬ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਖੁਦ ਨਸ਼ੇ 'ਚ ਰਹਿੰਦੇ ਨੇ।
ਅ, ਕਹਿੰਦੇ ਗੁੱਸੇ 'ਚ ਲੈ ਕੇ ਆਉਂਦੇ ਸੀ ਤੇ ਕਹਿੰਦੇ ਨੌਜਵਾਨਾਂ ਦੀ ਪੀੜ੍ਹੀ ਅਸੀਂ ਨਹੀਂ ਖਤਮ, ਕਹਿੰਦੇ ਮ, ਕਹਿੰਦੇ ਅੰਮ੍ਰਿਤਪਾਲ ਆ ਜਿਹੜਾ, ਉਹਦੇ ਜ਼ਰੀਏ ਨੌਜਵਾਨੀ ਜਿਹੜੀ ਖਤਮ ਹੋਣੀ ਸੀ, ਕਿਉਂਕਿ ਭੜਕਾਹਟ ਉੱਠ ਰਹੀ ਸੀ ਨੌਜਵਾਨਾਂ ਦੇ ਵਿੱਚ।
ਸੱਚ ਸੁਣਿਆ ਨਹੀਂ ਜਾਂਦਾ। ਸੱਚ ਜਿਨ੍ਹਾਂ ਦਾ ਜ਼ਮੀਰ ਜਿਉਂਦਾ ਹੋਊਗਾ ਉਹੀ ਬਗਾਵਤ ਕਰਨਗੇ, ਜਿਨ੍ਹਾਂ ਦਾ ਜ਼ਮੀਰ ਮਰਿਆ ਹੋਇਆ ਘਰ ਹੀ ਬੈਠੇ ਨੇ। ਹੁਣ ਵਿਚਾਰੀ ਇਕੱਲੀ ਮਾਂ ਬੈਠੀ ਆ। ਅੱਜ ਇਹਨਾਂ ਨੂੰ ਹੋਇਆ, ਕੱਲ੍ਹ ਸਾਡੇ ਨਾਲ ਵੀ ਹੋ ਸਕਦਾ, ਸਾਡੇ ਭਾਈ ਭੈਣ ਭਾਈ ਸਾਰੇ। ਹੁਣ ਪੰਜਾਬ ਦੀ ਜਨਰੇਸ਼ਨ ਬਾਹਰ ਨੂੰ ਕਿਉਂ ਜਾ ਰਹੀ ਆ? ਇੱਥੇ ਹੈ ਹੀ ਨਹੀਂ ਕੁਛ ਇੰਡੀਆ 'ਚ। ਬਾਰਾਂ ਪਲੱਸ ਟੂ ਕਰਦੀ ਆ ਕੁੜੀ, ਆਈਲੈਟਸ ਕਰਵਾ ਦਿੰਦੇ ਨੇ, ਬਾਅਦ ਚ ਮੁੰਡਾ ਲੱਭ ਲੈਂਦੇ ਨੇ, ਮੁੰਡੇ ਵਾਲੇ ਲੱਭ ਲੈਂਦੇ ਕੁੜੀ ਨੂੰ ਵੀ ਖਰਚਾ ਕਰਾਂਗੇ, ਕੁੜੀ ਲੱਭ ਅ, ਵੀ ਕੁੜੀ ਸਾਨੂੰ ਵਿਆਹ ਨੂੰ ਦੇ ਦਿਓ। ਬਾਹਰ ਜਾ ਕੇ ਕੁੜੀ ਮੁੱਕਰ ਜਾਂਦੀ ਆ, ਮੁੰਡਾ ਇੱਥੇ ਸੁਸਾਈਡ ਕਰ ਲੈਂਦਾ। ਕੀ ਕਰ ਰਹੇ ਨੇ ਪੰਜਾਬ ਦੀ ਜਨਰੇਸ਼ਨ ਵਾਸਤੇ ਇਹ? ਜੇ ਕੋਈ ਬੰਦਾ ਉੱਠਿਆ, ਕੁਛ ਕਰਨ ਲਈ ਉੱਠਿਆ, ਉਹਦਾ ਸਾਥ ਦੇਵੋ। ਸਾਥ ਦੇਣ ਦੀ ਬਜਾਏ ਭੜਕਾ ਰਹੇ ਨੇ। ਕੀ ਕਿੰਨੀ ਕੁ ਨੌਕਰੀ ਦਿੱਤੀ ਇਹਨਾਂ ਨੇ ਕਿਸੇ ਨੂੰ?
ਭੈਣ, ਤੁਸੀਂ ਕਿਹਾ ਕਿ ਅ, ਨੌਜਵਾਨਾਂ ਨੂੰ ਨਸ਼ੇ ਤੋਂ ਹਟਾਇਆ, ਨਸ਼ਾ ਛੁਡਵਾਇਆ, ਪਰ ਮਾਤਾ ਇਕੱਲੇ ਹੀ ਭੁੱਖ ਹੜਤਾਲ ਤੇ ਬੈਠੇ ਆ। ਜਿਨ੍ਹਾਂ ਦੇ ਧੀਆਂ ਪੁੱਤਾਂ ਨੂੰ ਨਸ਼ੇ ਤੋਂ ਹਟਾਇਆ, ਕੀ ਉਹਨਾਂ ਨੂੰ ਆਉਣਾ ਨਹੀਂ ਚਾਹੀਦਾ ਸੀ?
ਬਿਲਕੁਲ ਆਉਣਾ ਚਾਹੀਦਾ, ਸਾਰਿਆਂ ਨੂੰ ਆਉਣਾ ਚਾਹੀਦਾ। ਮੈਂ ਮੁਸਲਿਮ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ। ਅਸੀਂ ਵੀ ਇੱਥੇ ਆਏ ਹਾਂ, ਪਹੁੰਚੇ ਹਾਂ ਅਸੀਂ। ਸਾਨੂੰ ਦੁੱਖ ਹੋਇਆ, ਅਸੀਂ ਦਿਲੋਂ ਦੁੱਖ ਲੈ ਕੇ ਆਏ ਹਾਂ। ਅਸੀਂ ਮਲੇਰਕੋਟਲੇ ਤੋਂ ਆਏ ਹਾਂ। ਸਾਡਾ ਤਾਂ ਕੋਈ ਇੱਦਾਂ ਦਾ ਹੈ ਨਹੀਂ, ਕੋਈ ਬ- ਭਾਈਚਾਰਾ ਕੁਛ ਹੋਰ ਨਹੀਂ, ਫਿਰ ਵੀ ਸਾਡਾ ਜ਼ਮੀਰ ਜਿਉਂਦਾ ਤਾਂ ਅਸੀਂ ਆਏ ਹਾਂ। ਜਦ ਕਿ ਪਤਾ ਹੀ ਮੁਸਲਿਮ ਮੁਸਲਮਾਨਾਂ ਦੀ ਕੁੜੀਆਂ ਤੇ ਵੈਸੇ ਨਹੀਂ ਬਾਹਰ ਨਿਕਲਦੀਆਂ ਹੈਗੀਆਂ। ਅਸੀਂ ਪਰ ਆਏ ਹਾਂ, ਸਾਨੂੰ ਦਰਦ ਜਾਗ ਗਿਆ, ਜ਼ਮੀਰ ਜਾਗ ਗਿਆ ਸਾਡਾ, ਤਾਂ ਅਸੀਂ ਆਏ ਹਾਂ। ਦੇਖੋ, ਮਰਨਾ ਤਾਂ ਹੈਗਾ ਦੁਨੀਆ ਤੇ, ਇੱਕ ਵਾਰ ਆਏ ਹਾਂ, ਕੁਛ ਇੱਦਾਂ ਦਾ ਕਰ ਜੋ ਕਿ ਜਿਉਂਦੇ ਜੀ ਆਪਣਾ ਨਾਮ ਨਿਸ਼ਾਨ ਤਾਂ ਰਹਿ ਜਾਵੇ। ਮਰਨਾ ਤਾਂ ਹੈਗਾ ਹੀ ਆ, ਇਸ ਲਈ
ਕਹਿੰਦੇ ਅਸੀਂ ਕਰਨ ਹੀ ਨਹੀਂ ਦੇਣਾ, ਜੇਕਰ ਇਦਾਂ ਦਾ ਕੋਈ ਕੰਮ ਕਰੇਗਾ, ਨੌਜਵਾਨੀ ਨੂੰ ਪਿੱਛੇ ਲਾਵੇਗਾ, ਵੱਡੇ ਵੱਡੇ ਇਕੱਠ ਕਰੇਗਾ। ਤੇ ਸਰਕਾਰਾਂ ਕਿਸ ਕੰਮ ਨੂੰ ਆ? ਸਰਕਾਰਾਂ ਇਕੱਠ ਕਰਦੀਆਂ, ਕਹਿੰਦੇ ਅ, ਇਹ ਨੌਜਵਾਨ ਥੋੜ੍ਹੇ ਇਕੱਠ ਕਰਨਗੇ।
ਨਹੀਂ ਨਹੀਂ, ਮੁੰਡਿਆਂ ਨੂੰ ਟਾਰਗੇਟ ਕਿਉਂ ਬਣਾਇਆ ਜਾਂਦਾ? ਕੁੜੀਆਂ ਨੂੰ ਕਾਹਦੇ ਟਾਰਗੇਟ ਨਹੀਂ ਬਣਾਉਂਦੇ ਹੈਗੇ? ਮੁੰਡਿਆਂ ਨੂੰ ਟਾਰਗੇਟ ਬਣਾਉਂਦੇ ਨੇ, ਕੁੜੀਆਂ ਨੂੰ ਬਣਾਉਣ, ਕੁੜੀਆਂ ਨੂੰ ਕਾਹਤੋਂ ਨਹੀਂ ਬਣਾਇਆ ਜਾਂਦਾ ਹੈਗਾ? ਇਹ ਦੱਸਣ ਵੀ ਕਿਉਂ ਬਣਾ ਕਿਉਂ ਨਹੀਂ ਬਣਾਇਆ ਜਾਂਦਾ। ਕੁੜੀ ਸੱਚ ਬੋਲਦੀਆਂ ਨੇ, ਪਰ ਸੱਚ ਬਰਦਾਸ਼ਤ ਨਹੀਂ ਹੁੰਦਾ ਹੈਗਾ। ਪਿੱਛੇ ਤਾਂ ਹੀ ਉਹ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੋਂ ਤਾਂ ਹੀ ਪਿੱਛੇ ਆ। ਸਰਕਾਰ ਨਹੀਂ ਵਧੀਆ, ਐਮਐਲਏ ਨਹੀਂ ਵਧੀਆ ਗਿਆ। ਆਪਾਂ ਲੋਕ ਅਸਲ 'ਚ ਗਲਤੀਆਂ ਆਪਣੇ ਲੋਕਾਂ 'ਚ ਨੇ। ਆਪਾਂ ਲੋਕ ਨਾ ਤੈਅ ਨਹੀਂ ਕਰ ਪਾਉਂਦੇ ਹੈਗੇ ਵੀ ਕਿਸ ਬੰਦੇ ਨੂੰ ਐਮਐਲਏ ਜਾਂ ਮੰਤਰੀ ਬਣਾਈਏ। ਅੰਨੇ ਵਾਹ ਹੋ ਕੇ ਵੋਟਾਂ ਪਾ ਦਿੰਦੇ ਆ, ਦਿਮਾਗ ਹੀ ਨਹੀਂ ਕੰਮ ਕਰਦੇ ਹੈਗੇ। ਗੋਹਾ ਭਰਿਆ ਹੈ ਦਿਮਾਗ ਦੇ ਵਿੱਚ, ਦਿਮਾਗ ਸੋ- ਅਮ, ਸੋਚਦੇ ਹੀ ਨਹੀਂ ਹੈਗੇ ਵੀ ਕਿਸ ਕਿਹਨੂੰ ਮੰਤਰੀ ਬਣਾਉਣਾ ਚਾਹੀਦਾ, ਕਿਹਨੂੰ ਨਹੀਂ ਬਣਾਉਣਾ ਚਾਹੀਦਾ ਹੈਗਾ।
ਅੱਧੇ ਲੋਕ ਤਾਂ ਕਹਿੰਦੇ ਬਿਜਲੀ ਮਾਫ ਕਰਤੀ, ਹੁਣ ਵੀ ਕਹਿੰਦੇ ਅ, ਜਿਹੜੀਆਂ ਤੇਰਾਂ ਸੀਟਾਂ ਨੇ ਅਸੀਂ ਲੋਕ ਸਭਾ ਦੀਆਂ, ਉਹ ਵੀ ਭਗਵੰਤ ਮਾਨ ਨੂੰ ਜਿਤਾ ਦਾਂਗੇ।
ਦੇਖੋ ਅਸ ਤਾਂ
ਲੋਕ ਕਹਿੰਦਾ ਕਿ ਭਗਵੰਤ ਮਾਨ ਕਹਿੰਦਾ ਵਾ, ਲੋਕ ਭਗਵੰਤ ਮਾਨ ਕਹਿੰਦਾ ਤੇਰਾਂ ਬਟਾ ਜ਼ੀਰੋ, ਅਸੀਂ ਕਹਿੰਦੇ ਜ਼ੀਰੋ ਬਟਾ ਤੇਰਾਂ, ਸਾਡੀਆਂ ਤੇਰਾਂ ਉਹਦੀਆਂ ਜ਼ੀਰੋ।
ਪਰ ਉਹ ਤਾਂ ਅੱਜ ਵੀ ਅੱਜ
ਮੈਂ ਸ਼੍ਰੋਮਣੀ ਅਕਾਲੀ ਦਲ ਦਾ ਫਤਿਹ ਦਾ ਜਗਰਾਉਂ ਤੋਂ ਸਰਕਲ ਪ੍ਰਧਾਨ ਆ। ਓਕੇ, ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਕੋਈ, ਲੰਬੀ ਲੜਾਈ ਲੜਾਂਗੇ, ਮੋਦੀ ਦੀ ਵੱਟ ਕੱਢਾਂਗੇ, ਨਾ ਕੱਢਾਂਗੇ ਭਗਵੰਤ ਮਾਨ ਦੇ। ਸਾਡੇ ਨਾਲ ਠੀਕ ਰਹੂਗਾ ਤਾਂ ਅਸੀਂ ਮੋਦੀ ਹੱਥ ਬਿਠਾ ਦਿਆਂਗੇ, ਨਾ ਠੀਕ ਰਹੂਗਾ ਚੱਕ ਦਿਆਂਗੇ। ਬਾਦਲ ਨਹੀਂ ਚੱਕੇ ਕਿ ਸਾਰੇ ਚੱਕਦੇ, ਦੂਜੇ ਚੱਕੇ ਆਪਣੇ ਕਿਆ ਕੀ ਨਾ ਵੱਜਦਾ ਕਾਂਗਰਸ ਚੱਕੇ, ਬਥੇਰੇ ਆਏ ਆ ਰਾਜ, ਬਥੇਰੇ ਪਾਰਟੀ ਹੋਏ ਆ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਤੇ ਪਰ ਬਾਪੂ ਜੀ, ਹੁਣ ਕੋਈ ਬਦਲਾਵ ਨਹੀਂ ਰਿਹਾ, ਕਹਿੰਦੇ ਬਦਲਾਅ ਬਦਲਾਅ ਕਰਦੇ ਸੀ ਲੋਕ।
ਬਦਲਾਅ ਅਸੀਂ ਅਸੀਂ ਬਦਲਾਅ ਕਰਾਂਗੇ ਨਾ, ਅਸੀਂ ਬਦਲਾਅ ਕਰਾਂਗੇ। ਹਜੇ ਮੈਂ ਐਮਪੀ ਹੁਣ ਦੇਖਣੀ ਹਾਂ, ਹੁਣ ਵੋਟਾਂ ਪੈਣੀਆਂ ਆ ਹੋ ਗਿਆ ਪੰਦਰਾਂ ਚੌਦਾਂ ਪੰਦਰਾਂ ਤਰੀਕ ਨੂੰ ਇਲੈਕਸ਼ਨ ਦਾ ਲੱਗ ਜਾਣਾ, ਵੋਟਾਂ ਪੈਣ ਦਾ ਲੱਗ ਜਾਣਾ ਪਤਾ। ਖੜੀਆਂ ਭਾਜਪਾ ਦੀਆਂ ਖੜੀਆਂ ਕਰਤੀਆਂ, ਹਜੇ ਭਗਵੰਤ ਮਾਨ ਖੜਾ ਕਰਨਾ ਤੇ ਅਸੀਂ ਅਕਾਲੀ ਵੀ ਖੜੇ, ਅਸੀਂ ਆਪ ਵੀ ਬੰਦਾ ਖੜਾ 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 ਕਰਾਂਗੇ ਜੇ ਉਧਰ।